ਸ਼ਰਾਬ ਸਿਹਤ ਲਈ ਹਾਨੀਕਾਰਕ ਹੈ ਜਾਂ ਨਹੀਂ, ਇਹ ਮੇਰੇ ਇਸ ਮੋਨੋਲੌਗ ਦਾ ਵਿਸ਼ਾ ਨਹੀਂ। ਇਸ ਬਾਰੇ ਡਾਕਟਰ ਤੁਹਾਨੂੰ ਬਿਹਤਰ ਦੱਸ ਸਕਦੇ ਨੇ। ਵੈਸੇ ਮੈਂ ਜਿੰਨੇ ਕੁ ਡਾਕਟਰਾਂ ਨੂੰ ਜਾਣਦਾ, ਉਹ ਸਾਰੇ ਪੀ ਲੈਂਦੇ ਨੇ। ਨੈਸ਼ਨਲ ਫੈਮਿਲੀ ਹੈਲਥ ਸਰਵੇ 5 ਦੇ ਅੰਕੜੇ ਦੱਸਦੇ ਨੇ ਕਿ ਸੰਨ 2021 ਤੱਕ ਦੇਸ਼ ਵਿੱਚ ਸ਼ਰਾਬ ਪੀਣ ਵਾਲੇ ਮਰਦਾਂ ਦੀ ਗਿਣਤੀ ਸਿਰਫ 18.7% ਹੈ। ਭਾਵ ਉਹ ਦੇਸ਼ ਵਿੱਚ ਘੱਟ ਗਿਣਤੀ ਵਿੱਚ ਨੇ। ਤਕਲੀਫ ਇਸ ਗੱਲ ਦੀ ਹੈ ਕਿ ਮਰਦਾਂ ਨੂੰ ਇਹ ਸਵਾਲ ਔਰਤਾਂ ਕਰਨ ਤਾਂ ਕਰਨ, ਇਹ ਕੰਮ ਹੈ ਉਹਨਾਂ ਦਾ ਸਵਾਲ ਕਰਨਾ। ਤਕਲੀਫ ਇਸ ਗੱਲ ਦੀ ਹੈ ਕਿ ਮਰਦਾਂ ਨੂੰ ਇਹ ਸਵਾਲ ਨਾ ਪੀਣ ਵਾਲੇ ਮਰਦ ਜ਼ਿਆਦਾ ਕਰਦੇ ਨੇ। ਉਹਨਾਂ ਨੇ ਆਪ ਤਾਂ ਪੀਣੀ ਨਹੀਂ ਹੁੰਦੀ, ਬਸ ਪੀਣ ਵਾਲਿਆਂ ਨੂੰ ਇਹ ਸਵਾਲ ਕਰ ਕਰਕੇ, ਕਰ ਕਰਕੇ ਉਹਨਾਂ ਨੂੰ ਘੱਟ ਗਿਣਤੀ ਹੋਣ ਦਾ ਅਹਿਸਾਸ ਕਰਵਾਉਣਾ ਹੁੰਦਾ। ਬਾਦਲ ਸਰਕਾਰ ਨੇ ਪੰਜਾਬ ਦੀ ਸਿੱਖਿਆ ਦਾ ਖਰਚਾ ਵੀ ਪੰਜਾਬ, ਸੌਰੀ, ਸ਼ਰਾਬ ਤੇ ਪ੍ਰਤੀ ਬੋਤਲ 3 ਰੁਪਏ ਐਜੂਕੇਸ਼ਨ ਸੈਸ ਲਾ ਕੇ ਪੂਰਾ ਕਰਨ ਦੀ ਕੋਸ਼ਿਸ਼ ਕੀਤੀ। ਸ਼ਰਾਬ ਤੇ ਸ਼ਰਾਬੀਆਂ ਦੀ ਕਿਸੇ ਦੇਸ਼ ਜਾਂ ਕਿਸੇ ਸਮਾਜ ਨੂੰ, ਪੰਜਾਬ ਵਰਗੇ ਕਰਜ਼ੇ ਵਿੱਚ ਫਸੇ ਹੋਏ ਸੂਬੇ ਨੂੰ ਇਦੂੰ ਵੱਡੀ ਹੋਰ ਕਿਹੜੀ ਦੇਣ ਹੋ ਸਕਦੀ ਹੈ? ਪਰ ਦੇਸ਼ ਦੀ ਆਰਥਿਕਤਾ ਵਿੱਚ ਇੰਨਾ ਵੱਡਾ ਯੋਗਦਾਨ ਪਾਉਣ ਵਾਲੇ ਘੱਟ ਗਿਣਤੀ ਸ਼ਰਾਬੀਆਂ ਨਾਲ ਸਦਾ 2 ਨੰਬਰ ਦੇ ਸ਼ਹਿਰੀਆਂ ਵਾਲਾ ਸਲੂਕ ਹੁੰਦਾ। ਤੁਸੀਂ ਇਹ ਫਰਕ ਵੇਖੋ, ਜਿਹੜੇ ਪੀਂਦੇ ਨੇ ਉਹ ਕਦੇ ਉਹਨਾਂ ਬਾਰੇ ਨਹੀਂ ਸੋਚਦੇ ਜਿਹੜੇ ਨਹੀਂ ਪੀਂਦੇ। ਉਹ ਕਦੇ ਨਹੀਂ ਸੋਚਦੇ ਕਿ ਨਾ ਪੀਣ ਦੇ ਕੀ ਨੁਕਸਾਨ ਨੇ। ਜਿਹੜੇ ਨਹੀਂ ਪੀਂਦੇ ਉਹਨਾਂ ਨੇ ਗ੍ਰੰਥ ਲਿਖ ਮਾਰੇ ਪੀਣ ਵਾਲਿਆਂ ਤੇ। ਇਸ ਤੋਂ ਪਤਾ ਲੱਗਦਾ ਕਿ ਪੀਣ ਵਾਲੇ ਸਦਾ ਸਿਰਫ ਆਪਣੇ ਕੰਮ ਨਾਲ ਮਤਲਬ ਰੱਖਦੇ ਨੇ, ਪਰ ਨਾ ਪੀਣ ਵਾਲੇ ਉਹ ਸਦਾ ਦੂਜਿਆਂ ਦੇ ਕੰਮ ਵਿੱਚ ਟੰਗ ਅੜਾਉਂਦੇ ਨੇ। ਇਹ ਭਾਰਤੀ ਸੈਂਸਰ ਬੋਰਡ ਦੀ ਇੱਕ ਸ਼ਰਤ ਹੈ ਕਿ ਜਦੋਂ ਵੀ ਫਿਲਮ ਦੇ ਵਿੱਚ ਸ਼ਰਾਬ ਪੀਣ ਦਾ ਸੀਨ ਆਵੇ, ਥੱਲੇ ਇਹ ਲਿਖਣਾ ਜ਼ਰੂਰੀ ਹੈ ਕਿ ਸ਼ਰਾਬ ਪੀਣੀ ਸਿਹਤ ਲਈ ਹਾਨੀਕਾਰਕ ਹੈ, ਭਾਵੇਂ ਫਿਲਮ ਬਣਾਉਣ ਵਾਲਿਆਂ ਨੇ ਫਿਲਮ ਸ਼ਰਾਬ ਪੀ ਪੀ ਕੇ ਬਣਾਈ ਹੋਵੇ। ਤੁਹਾਡੇ ਹੱਥ ਵਿੱਚ ਸ਼ਰਾਬ ਦਾ ਗਲਾਸ ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ ਜਿਵੇਂ ਕਿਸੇ ਸਿਪਾਹੀ ਦੇ ਹੱਥ ਵਿੱਚ ਤਲਵਾਰ ਹੁੰਦੀ ਹੈ। ਤੁਹਾਡੇ ਹੱਥ ਵਿੱਚ ਗਲਾਸ ਇਸ ਤਰ੍ਹਾਂ ਹੋਣਾ ਚਾਹੀਦਾ ਹੈ ਜਿਵੇਂ ਇੱਕ ਔਰਤ ਦੇ ਹੱਥ ਵਿੱਚ ਸਲਾਈ ਹੁੰਦੀ ਹੈ ਜਦੋਂ ਉਹ ਅੱਖਾਂ ਦੇ ਵਿੱਚ ਕੱਜਲ ਪਾ ਰਹੀ ਹੁੰਦੀ ਹੈ। ਗਲਾਸ ਤੁਹਾਡੇ ਹੋਠਾਂ ਵੱਲ ਇਸ ਤਰ੍ਹਾਂ ਨਹੀਂ ਜਾਣਾ ਚਾਹੀਦਾ ਜਿਵੇਂ ਕੋਈ ਬਿੱਲਾ ਕੁੱਦ ਕੇ ਛੱਤ ਤੇ ਜਾਂਦਾ, ਸਗੋਂ ਇਹ ਸੱਪ ਵਾਂਗ ਰੀਂਗ ਕੇ ਹੋਠਾਂ ਵੱਲ ਜਾਵੇ। ਪਰ ਇਹ ਹੋਠਾਂ ਨੂੰ ਸੱਪ ਵਾਂਗ ਡੰਗ ਨਾ ਮਾਰੇ, ਸਗੋਂ ਇਹ ਇੱਕ ਚੁੰਮਣ ਵਾਂਗ ਹੋਠਾਂ ਨਾਲ ਲੱਗੇ।